ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਹੈ ਜੀ ਹਰਜੀਤ, ਬੁਟੀਕ ਦਾ ਨਾਮ ਹੈ ਜੀ HK boutique. Kalanwali ਮੰਡੀ ਦੇ ਵਿੱਚ ਸਾਡੀ ਬੁਟੀਕ ਹੈ ਜੀ। ਅੱਜ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਜੀ, ਸਾਰੇ ਆਫਰ ਪ੍ਰਾਈਸ ਦੇ ਵਿੱਚ ਹੈ, ਸ਼ਿਪਿੰਗ ਫ੍ਰੀ ਰਹੇਗੀ ਇੰਡੀਆ ਦੇ ਵਿੱਚ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਦੇ ਰਹੇ ਹਾਂ। ਔਰਗੈਂਜਾ ਆਏਗੀ, ਕਰੇਵ ਆਏਗੀ ਤੇ ਸ਼ਿਮਰ ਦੇ ਸੂਟ ਆਣਗੇ ਜੀ। ਸਾਰੇ ਆਪਾਂ ਲੋਹੜੀ ਕਰਕੇ ਆਫਰ ਦੇ ਵਿੱਚ ਸੂਟ ਦੇ ਰਹੇ ਹਾਂ। ਤੇ ਸ਼ੁਰੂ ਕਰਦੇ ਜੀ ਆਪਾਂ ਅੱਜ ਦੀ ਵੀਡੀਓ। ਪਹਿਲਾ ਆਪਣਾ ਸੂਟ ਰਹੇਗਾ, ਇਹ ਵੀ ਔਰਗੈਂਜਾ ਤੇ ਜੀ। ਇਹ ਰਹੇਗਾ ਜੀ ਇਹਦਾ ਵਰਕ, ਬਹੁਤ ਹੀ ਪਿਆਰਾ ਜਿਹਾ ਪੈਟਰਨ ਬਣਿਆ ਹੋਇਆ ਨੈਕ ਤੇ। ਦੇਖੋ, ਇਸ ਤਰ੍ਹਾਂ ਨੈਕ ਬਣੇਗਾ ਇਹਦਾ, ਪੂਰਾ ਨੈਕ ਦਾ ਪੈਟਰਨ, ਸਾਰਾ ਵਰਕ ਹੈ ਥ੍ਰੈਡ। ਕਲਰ ਇਹ ਹਲਕਾ ਜਿਹਾ ਗ੍ਰੇ ਟੋਨ ਦੇ ਵਿੱਚ ਹੈ ਜੀ। ਇਹ ਹੈਗਾ ਜੀ ਆਪਣੇ ਦਾ ਘੇਰੇ ਦਾ ਬਾਰਡਰ। ਇਹ ਸਾਰਾ ਲੈਸ ਔਰਗੈਂਜਾ ਦਾ ਹੀ ਲਾਇਆ ਹੋਇਆ ਹੈ, ਪੈਚ ਵਿਦ ਲੈਸ ਦੇ ਨਾਲ। ਲੈਂਥ ਦੇ ਅਕੋਰਡਿੰਗ ਇਹ ਐਡਜਸਟ ਹੋ ਜਾਏਗਾ ਜੀ ਉੱਪਰ ਨੀਚੇ, ਜਿਵੇਂ ਤਾਂ ਤੁਸੀਂ ਆਪਣੀ ਲੈਂਥ ਅਕੋਰਡਿੰਗ ਕਰ ਸਕਦੇ ਹੋ। ਇਹ ਨੈਕ ਤੇ ਜੋ ਬਣਿਆ ਹੋਇਆ ਸਾਰਾ ਥ੍ਰੈਡ ਵਰਕ ਹੈ ਜੀ। ਬਾਕੀ ਬੈਕ ਰਹੇਗੀ ਜੀ ਪਲੇਨ। ਇਹਦੇ ਵਿੱਚ ਜੋ ਬਾਟਮ ਦਾ ਕੱਪੜਾ ਆ ਰਿਹਾ, ਉਹਦੇ ਵਿੱਚ ਤੁਹਾਨੂੰ ਇਨਰ ਦਾ ਕੱਪੜਾ ਵੀ ਮਿਲੇਗਾ ਜੀ। 4.5 ਮੀਟਰ 5 ਮੀਟਰ ਦੇ ਨੇੜੇ ਹੀ ਕੱਟ ਹੈਗਾ ਫੈਬਰਿਕ। ਦੁਪੱਟਾ ਇਹਦੇ ਵਿੱਚ ਹੈਗਾ ਜੀ ਮਸਲੀਨ ਦਾ, ਮਸਲੀਨ ਵਿਦ ਸੇਮ ਉਹ ਔਰਗੈਂਜਾ ਦਾ ਪੈਚ ਲੱਗਿਆ ਹੋਇਆ। ਮਸਲੀਨ ਫੈਬਰਿਕ ਆ, ਜਿਹੜੇ ਸਾਈਡਾਂ ਤੇ ਕੱਪੜਾ ਲੱਗਿਆ ਹੋਇਆ ਦੁਪੱਟੇ ਦੇ, ਇਸ ਤਰ੍ਹਾਂ ਕਰਕੇ ਐਮਬ੍ਰੋਇਡਰੀ ਕਰੀ ਹੋਈ ਹੈ। ਫੋਰ ਸਾਈਡ ਇਦਾਂ ਲੈਸ, ਦੇਖੋ ਜੀ, ਸੈਂਟਰ ਦੇ ਵਿੱਚ ਇਹ ਵਾਲਾ ਪੈਟਰਨ ਦਿੱਤਾ ਹੋਇਆ। ਇਹ ਵੀ ਔਰਗੈਂਜਾ ਤੇ ਵਰਕ ਹੈ ਨਾ, ਉਹ ਵਾਲਾ ਕੱਪੜਾ ਦਿੱਤਾ ਹੋਇਆ ਜੀ। ਇਹ ਰਹੇਗੀ ਸੂਟ ਦੀ ਲੁੱਕ। ਪ੍ਰਾਈਸ ਇਹਦਾ ਆਫਟਰ ਪ੍ਰਾਈਸ ਆ ਰਿਹਾ ਜੀ 2500 ਰੁਪਏ ਦੇ ਵਿੱਚ, ਸ਼ਿਪਿੰਗ ਫ੍ਰੀ ਰਹੇਗੀ ਇੰਡੀਆ 'ਚ। 2500 ਦਾ ਪ੍ਰਾਈਸ ਆਏਗਾ। ਇਹਦਾ ਸੈਕਿੰਡ ਕਲਰ ਦੇ ਰਹੇ ਤੁਹਾਨੂੰ, ਗ੍ਰੀਨਿਸ਼ ਟੋਨ ਹੈ ਇਹਦੀ, ਇੰਗਲਿਸ਼ ਕਲਰ ਨੇ ਜੀ ਇਸ ਚਾਰਟ ਦੇ। ਬਹੁਤ ਹੀ ਪਿਆਰਾ ਜਿਹਾ ਪੈਟਰਨ ਨੈਕ ਤੇ ਜੇ ਬਣਿਆ ਹੋਇਆ, ਬਹੁਤ ਸੋਹਣੀ ਇਹ ਆਪਣੀ ਹੋਈ ਵੀ ਹੈ ਜੀ। ਦੇਖੋ ਐਮਬ੍ਰੋਇਡਰੀ, ਸੇਮ ਇਹਦੇ ਘੇਰੇ ਦਾ ਬਣਿਆ ਹੋਇਆ ਬਾਰਡਰ, ਤੁਸੀਂ ਐਡਜਸਟ ਕਰ ਸਕਦੇ ਹੋ। ਇਹ ਰਹੇਗਾ ਜੀ ਬਾਟਮ ਦਾ fabric with inner, shirt the inner ਤੁਹਾਨੂੰ ਮਿਲੇਗਾ ਇਹਦੇ ਵਿੱਚ।
ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਬਹੁਤ ਹੀ ਸੋਹਣੇ ਸੂਟ ਆ ਰਹੇ ਨੇ ਜੀ। ਇਹ ਰਹੇਗਾ ਜੀ ਇਹਦਾ ਦੁਪੱਟਾ। ਦੁਪੱਟੇ ਦਾ ਫੈਬਰਿਕ ਮਸਲੀਨ ਦੇ ਨਾਲ ਔਰਗੈਂਜਾ, ਸੈਂਟਰ 'ਚ ਔਰਗੈਂਜਾ ਰਹੇਗਾ, ਲੈਸ ਰਹੇਗੀ, ਉਸ ਤੋਂ ਬਾਅਦ ਆਏਗਾ ਜੀ ਮਸਲੀਨ ਦਾ ਫੈਬਰਿਕ। ਇਹ ਪੂਰੇ ਦੁਪੱਟੇ ਦੇ ਵਿੱਚ ਐਮਬ੍ਰੋਇਡਰੀ ਇਸ ਤਰ੍ਹਾਂ ਕਰਕੇ ਫਲਾਵਰ ਪਾ ਰੱਖੇ। ਇਹ ਰਹੇਗੀ ਸੂਟ ਦੀ ਲੁੱਕ। 2500 ਦਾ ਪ੍ਰਾਈਸ ਰਹੇਗਾ। ਇਹਦੇ ਵਿੱਚ ਨੈਕਸਟ ਆ ਗਿਆ ਜੀ ਇਹਦਾ ਥਰਡ ਕਲਰ। ਤਿੰਨ ਕਲਰ ਨੇ ਜੀ। ਸੇਮ ਨੈਕ ਦਾ ਪੈਟਰਨ ਬਣਿਆ ਹੋਇਆ, ਵਿਦ ਇਹਦੇ ਨਾਲੇ ਬਾਟਮ ਔਰ ਬਹੁਤ ਹੀ ਪਿਆਰੇ ਜੀ ਦੁਪੱਟੇ। ਦੇਖੋ, ਇਹ ਰਹੇਗੀ ਜੀ ਦੁਪੱਟੇ ਦੀ ਲੁੱਕ। ਇਹ ਰਹੇਗੀ ਜੀ ਦੁਪੱਟੇ ਦੀ ਲੁੱਕ। ਪੂਰੇ ਸੂਟ ਦੀ ਲੁੱਕ ਇਹ ਰਹੇਗੀ ਜੀ। ਬਹੁਤ ਹੀ ਸੋਹਣਾ ਇਹ ਪੈਟਰਨ ਬਣਿਆ ਹੋਇਆ, ਬਹੁਤ ਸੋਹਣੀ embroidery, neat and clean. Organza the fabric ਰਹੇਗਾ ਸ਼ਰਟ ਦਾ। ਇਹਨੂੰ ਤੁਸੀਂ ਪਾਕਿਸਤਾਨੀ ਮਸਲੀਨ ਕਹਿ ਸਕਦੇ ਜੋ ਬਾਟਮ ਦਾ ਫੈਬਰਿਕ ਹੈ ਇਹਦੇ ਵਿੱਚ, ਵਿਦ ਇਹਦੇ ਨਾਲ ਇਨਰ ਸ਼ਰਟ ਦਾ। ਜਿਹੜਾ ਨੈਕਸਟ ਦੇ ਰਹੇ ਹਾਂ ਜੀ ਆਪਾਂ ਤੁਹਾਨੂੰ ਔਰਗੈਂਜ਼ਾ ਆ ਰਿਹਾ, ਬਿਲਕੁਲ ਨਿਊ ਡਿਜ਼ਾਈਨ ਆਫਰ ਪ੍ਰਾਈਸ ਦੇ ਵਿੱਚ। ਦੇਖੋ ਜੀ, ਜੋ ਬਹੁਤ ਹੀ ਟ੍ਰੈਂਡ ਦੇ ਵਿੱਚ ਇਹ ਪੈਟਰਨ। ਦੇਖੋ, ਸਾਰਾ ਥ੍ਰੈਡ ਵਰਕ ਹੈ, ਉੱਪਰ ਇਹਦੇ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਜੀ। ਕਟਦਾਨਾ ਲੱਗਿਆ ਹੋਇਆ, ਹਲਕੇ ਜਿਹੇ ਬੀਡਸ ਲੱਗੇ ਹੋਏ ਪਰਲ, ਸਾਰਾ ਥ੍ਰੈਡ ਵਰਕ ਕਲੀਆਂ ਦੇ ਵਿੱਚ, ਸੈਂਟਰ 'ਚ ਫਲਾਵਰ ਹੈਗੇ। ਇਹਨੂੰ ਸਾਰਾ ਹੈਂਡ ਵਰਕ ਦੇ ਨਾਲ ਹਾਈਲਾਈਟ ਕਰਿਆ ਹੋਇਆ ਫਲਾਵਰ ਨੂੰ ਕਟਦਾਨੇ ਤੇ ਸਟੋਨ ਦੇ ਨਾਲ ਜੀ। ਇਹ ਰਹੇਗਾ ਇਹਦੇ ਘੇਰੇ ਦੇ ਫਲਾਵਰ ਆ ਜੀ। ਬਹੁਤ ਹੀ ਸੋਹਣਾ ਹੀ ਸਾਰਾ ਇੱਥੇ ਥ੍ਰੈਡ ਵਰਕ ਇੱਥੇ ਵੀ ਦਿੱਤਾ ਹੋਇਆ ਜੀ ਸੇਮ ਥ੍ਰੈਡ ਦੇ ਨਾਲ। ਇੱਥੇ ਆ ਗਿਆ ਆਪਣੇ ਕਲਰਫੁਲ ਥ੍ਰੈਡ। ਔਰਗੈਂਜ਼ਾ ਦਾ ਫੈਬਰਿਕ ਹੈ ਜੀ, ਵਿਸਕੋਸ ਔਰਗੈਂਜ਼ਾ ਰਹੇਗਾ ਜੀ। ਸਿਲਕ ਦੀ ਬਾਟਮ, ਦੁਪੱਟੇ ਸੇਮ ਆਪਣੇ ਆਣਗੇ ਜੀ ਔਰਗੈਂਜ਼ਾ ਦੇ। ਔਰਗੈਂਜ਼ਾ ਰਹੇਗਾ ਦੁਪੱਟਾ। ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਦੋਨੋਂ ਸਾਈਡ ਫਲਾਵਰ, ਤੇ ਇਹ ਰਹੇਗਾ ਤਾਂ ਜੀ ਬਾਰਡਰ। ਦੇਖੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ ਇਹ ਵਰਕ, ਕਟ ਵਰਕ ਹੋਇਆ ਨਾ ਸਾਰਾ ਥ੍ਰੈਡ ਦੇ ਨਾਲ, ਪਹਿਲਾਂ ਵਰਕ ਕਰਕੇ ਫੇਰ ਕਟ ਵਰਕ ਹੋਇਆ ਜੀ।
ਇਹ ਰਹੇਗੀ ਸੂਟ ਦੀ ਲੁੱਕ। ਪ੍ਰਾਈਸ ਆ ਰਿਹਾ ਜੀ ਓਨਲੀ 2600 ਰੁਪਏ, 2600 ਦਾ price, free shipping. Green colour ਆ ਰਿਹਾ ਜੀ ਨੈਕਸਟ ਇਹਦਾ। ਇਹ ਰਹੇਗਾ ਜੀ ਗ੍ਰੀਨ ਕਲਰ। ਔਰਗੈਂਜਾ ਦੀ ਸ਼ਰਟ ਹੈ ਜੀ, ਸਿਲਕ ਦੀ ਬਾਟਮ। ਪੈਟਰਨ ਸਾਰਾ ਇਹਦਾ ਸੇਮ ਹੈ, ਥ੍ਰੈਡ ਵਰਕ ਪਲੱਸ ਇਹਨੂੰ ਹਾਈਲਾਈਟ ਕਰਿਆ ਹੈਂਡ ਵਰਕ ਨਾਲ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਪਾਰਟੀ ਵੀਅਰ ਦੇਖੋ ਜੀ ਸੂਟ ਵਿਸਕੋਸ ਔਰਗੈਂਜ਼ਾ ਰਹੇਗਾ ਜੀ। ਦੁਪੱਟੇ ਵੀ ਪੂਰੇ ਐਮਬ੍ਰੋਇਡਰੀ ਵਾਲੇ ਨੇ ਇਹ। ਦੇਖੋ ਦੋਨੋਂ ਸਾਈਡ ਤੇ ਪੂਰੇ ਇਸ ਤਰ੍ਹਾਂ ਕਰਕੇ ਫਲਾਰ ਆ ਰਹੇ ਨੇ, ਦੂਸਰੀ ਸਾਈਡ ਤੇ ਵੀ ਫਲਾਰ ਆ ਜੀ। ਇਹ ਰਹੇਗੀ ਸੂਟ ਦੀ ਲੁੱਕ। ਓਨਲੀ 2600 ਰੁਪਏ ਦਾ ਪ੍ਰਾਈਸ ਹੈ ਜੀ। ਜਿਹੜਾ ਆਪਾਂ ਤੁਹਾਨੂੰ ਨੈਕਸਟ ਦੇ ਰਹੇ ਹਾਂ ਜੀ ਕਰੇਪ ਤੇ। ਪਹਿਲਾਂ ਆਪਾਂ ਜਿਹੜਾ ਤੁਹਾਨੂੰ ਦੋਨੋਂ ਪੀਸ ਦਿਖਾਏ ਔਰਗੈਂਜ਼ਾ ਤੇ, ਇਹ ਹੈਗਾ ਜੀ ਕਰੇਪ ਤੇ। ਹੈਂਡ ਮਸ਼ੀਨ ਮਿਕਸ ਹੈ ਜੀ ਇਹ ਤੇ ਵਰਕ। ਦੇਖੋ ਹੈਂਡ ਵਰਕ ਨਾਲ ਇਹਨੂੰ ਸਾਰੇ ਦੇ ਵਿੱਚ ਵੀ ਕਟਦਾਨਾ, ਸਤਾਰੀ, ਜਰੀ ਦਾ ਵਰਕ ਇਹਨੂੰ ਕਰਿਆ ਹੋਇਆ ਜੀ ਥ੍ਰੈਡ ਦੇ ਨਾਲ ਕੰਟਰਾਸਟ ਵਾਈਨ ਸ਼ੇਡ ਨਾਲ। ਦੇਖੋ ਜੀ ਹੈਂਡ ਮਸ਼ੀਨ ਦੋਨੋਂ ਮਿਕਸ ਹੈ ਇਹ ਵਰਕ, ਮਸ਼ੀਨ ਵਰਕ ਕਰਿਆ ਹੋਇਆ ਜੀ ਤੇ ਜਰੀ ਦੇ ਨਾਲ, ਪਲੱਸ ਉਹਨੂੰ ਸਾਰਾ ਹਾਈਲਾਈਟ ਕਰਿਆ ਹੈਂਡ ਵਰਕ ਨਾਲ। ਇਹ ਸਾਰਾ ਕਟਦਾਨੇ ਦਾ ਕੰਮ ਹੋਇਆ ਜੀ, ਕਟਦਾਨਾ, ਸਟੋਨ। ਦੇਖੋ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਇਹ ਪੈਨਲ ਬਣਿਆ ਹੋਇਆ ਫਰੰਟ ਤੇ ਪੂਰਾ ਹੈਵੀ। ਦੇਖੋ ਇੱਥੇ ਨੈਕ ਦਾ ਬਣ ਕੇ ਪੂਰਾ ਫਰੰਟ ਇਹ ਹੈਵੀ ਬਣਿਆ ਹੋਇਆ ਜੀ, ਔਰ ਸਾਈਡ ਤੇ ਇਹ ਛੋਟੀ ਛੋਟੀ ਬੂਟੀ ਵੀ ਦਿੱਤੀ ਹੋਈ ਹੈ। ਇਹ ਰਹੇਗਾ ਜੀ ਇਹਦਾ ਘੇਰਾ। ਦੇਖੋ ਬਹੁਤ ਹੀ ਹੈਵੀ ਕੰਮ ਹੋਇਆ ਵਾ ਤੇ ਪ੍ਰੋਪਰ ਤੁਹਾਡਾ ਘੇਰਾ ਆ ਜਾਏਗਾ, ਹੈਲਥੀ ਦਾ ਵੀ ਆਰਾਮ ਨਾਲ ਬਣ ਜਾਏਗਾ। ਕਰੇਪ ਦਾ ਸੂਟ ਹੈ ਜੀ, ਆਲ ਓਵਰ ਸੂਟ ਹੈ ਇਹ, 5 ਮੀਟਰ ਦਾ ਫੈਬਰਿਕ ਰਹੇਗਾ। ਦੁਪੱਟਾ ਇਹਦੇ ਵਿੱਚ ਕੰਟਰਾਸਟ ਦਿੱਤਾ ਹੋਇਆ ਜੀ।
ਡਾਰਕ ਲਾਈਟ ਦਾ ਕੰਬੀਨੇਸ਼ਨ ਹੈ। ਦੇਖੋ, ਪੂਰੇ ਦੁਪੱਟੇ ਦੇ ਵਿੱਚ ਐਮਬ੍ਰੋਇਡਰੀ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਇਹ ਇਸ ਤਰ੍ਹਾਂ ਕਰਕੇ ਦੇਖੋ, ਲਹਿਰੀਆ ਟਾਈਪ ਐਮਬ੍ਰੋਇਡਰੀ ਕਰੀ ਹੋਈ ਵੀ ਹੈ, ਫਲਾਰ, ਲਾਈਨਿੰਗ ਔਰ ਲੈਸ ਦੀ ਫਿਨਿਸ਼ਿੰਗ। ਵਰਕ ਦੇ ਨਾਲ ਦੇਖੋ ਜੀ, ਲੈਸ ਦੀ ਫਿਨਿਸ਼ਿੰਗ ਕਰੀ ਹੋਈ ਹੈ ਫੋਰ ਸਾਈਡ ਦੁਪੱਟੇ ਨੂੰ। ਇਹ ਰਹੇਗਾ ਜੀ ਕੰਟਰਾਸਟ ਦੇ ਵਿੱਚ ਦੁਪੱਟਾ। ਪ੍ਰਾਈਸ ਇਹਦਾ ਆਏਗਾ ਜੀ 2700, 2700 ਪ੍ਰਾਈਸ ਰਹੇਗਾ ਜੀ। ਇਹ ਹਲਕਾ ਜਿਹਾ ਪਿੰਕਿਸ਼ ਦੇ ਵਿੱਚ ਕਲਰ ਹੈ ਜੀ, ਇਹ ਪਰਪਲ ਦੇ ਨਾਲ ਇਹਦਾ ਕੰਟਰਾਸਟ ਕਰਿਆ ਹੈ। ਇਹ ਆਏਗਾ ਜੀ ਇਹ 'ਚ second colour, copper colour, copper colour ਕਹਿ ਸਕਦੇ ਹਾਂ ਜੀ ਆਪਾਂ ਇਹਨੂੰ। ਜ਼ਿਆਦਾ ਡਾਰਕ ਨਹੀਂ ਹੈ, ਕਾਪਰ ਹੈ ਪਰ ਔਰੇਂਜ ਵਾਲੀ ਟੋਨ ਜਿਹਦੇ ਵਿੱਚ ਇਹ ਕਲਰ ਹੈ ਜੀ। ਇਹਦਾ ਵਰਕ ਦੇਖੋ ਤੁਸੀਂ, ਬਹੁਤ ਹੀ ਹੈਵੀ ਵਰਕ ਹੈ। ਸੇਮ ਦੇਖੋ ਜੀ, ਸਾਰਾ ਮਸ਼ੀਨ ਇਹ ਐਮਬ੍ਰੋਇਡਰੀ ਜਰੀ ਨਾਲ ਕਰੀ ਹੋਈ ਹੈ, ਪਲੱਸ ਇਹਨੂੰ ਕਟਦਾਨਾ, ਸਟੋਨ, ਸਿੱਪੀ ਸਤਾਰੀ ਸਾਰੀ ਲੱਗੀ ਹੋਈ ਹੈ ਜੀ ਹੈਂਡ ਵਰਕ ਨਾਲ ਇਹਨੂੰ। ਇਹਦਾ ਕੰਟਰਾਸਟ ਦੇਖੋ ਜੀ, ਬਹੁਤ ਹੀ ਪਿਆਰਾ। ਸੇਮ ਜੋ ਇਹਦੇ ਵਿੱਚ ਥ੍ਰੈਡ ਯੂਜ਼ ਕਰਿਆ ਹੋਇਆ ਨਾ ਹਲਕਾ ਹਲਕਾ, ਦੇਖੋ ਤੁਸੀਂ ਦੇਖੋਗੇ, ਸੇਮ ਉਹਦਾ ਦੁਪੱਟੇ ਦਾ ਕਲਰ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਇਹ ਐਮਬ੍ਰੋਇਡਰੀ ਵਾਲੇ ਹੈ ਜੀ, ਫੁੱਲ ਐਮਬ੍ਰੋਇਡਰੀ ਹੋਈ ਵੀ ਹੈ ਦੁਪੱਟਿਆਂ ਤੇ। ਲੈਸ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਕੁਝ ਵੀ ਐਕਸਟਰਾ ਕਰਾਉਣ ਦੀ ਜ਼ਰੂਰਤ ਨਹੀਂ ਹੈ। ਆਲ ਓਵਰ ਸੂਟ ਰਹੇਗਾ ਇਹ, 2700 ਇਹਦਾ ਪ੍ਰਾਈਸ ਰਹੇਗਾ ਜੀ। ਨੈਕਸਟ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਸ਼ਿਮਰ ਤੇ, ਸਿੰਗਲ ਕਲਰ ਹੈ ਇਹ, ਮਸ਼ੀਨ ਵਰਕ ਹੋਇਆ ਜੀ ਇਹ ਤੇ ਸਾਰਾ, ਸ਼ਿਮਰ ਆਏਗੀ ਇਹ। ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ, ਆਫਰ ਪ੍ਰਾਈਸ ਦੇ ਵਿੱਚ ਇਹ ਸੂਟ ਰਹੇਗਾ ਜੀ। ਦੇਖੋ, ਇਹ ਹੈਗਾ ਜੀ ਇਹਦੇ ਘੇਰੇ ਤੇ ਐਮਬ੍ਰੋਇਡਰੀ ਹੋਈ ਵੀ ਹੈ, ਬਹੁਤ ਹੀ ਪਿਆਰੇ ਜਿਹੇ ਦੇਖੋ ਕੰਟਰਾਸਟ, ਜਿਹੜੇ ਇਹਦੇ ਵਿੱਚ ਥ੍ਰੈਡ ਕਲਰਸ ਯੂਜ਼ ਕਰੇ ਹੋਏ ਨਾ ਵਰਕ ਦੇ ਵਿੱਚ, ਬਹੁਤ ਹੀ ਪਿਆਰਾ ਕੰਟਰਾਸਟ ਹੈ ਜੀ। ਇਹ ਬਣੀਆਂ ਹੋਈਆਂ ਇਹਦੇ ਦੇਖੋ, ਇਹ ਸਲੀਵਸ ਤੇ ਵਰਕ ਆਏਗਾ। ਸਲੀਵਸ ਆਪਣੀ ਇੱਥੋਂ ਬਣ ਜਾਏਗੀ, ਇੱਕ ਇਹ ਵਾਲਾ ਰਿਹਾ ਜੀ, ਇੱਕ ਹੀ ਆਏਗਾ। ਦੋਨੋਂ ਬਾਜੂ ਤੇ ਵਰਕ ਆ ਗਿਆ, ਘੇਰੇ ਦਾ ਆ ਗਿਆ। ਵਿਦ ਇਹਦੇ ਨਾਲ ਹੈਗਾ ਜੀ ਬਾਟਮ ਤੇ ਵੀ ਵਰਕ ਹੈ ਇਹਦੇ, ਕਰੇਪ ਦੀ ਬਾਟਮ ਆਏਗੀ। ਬਾਟਮ ਦਾ ਇਹ ਫੈਬਰਿਕ ਆ ਕਰੇਪ ਇਹ ਰਹੇਗਾ ਜੀ। ਤੁਸੀਂ ਪਲਾਜੋ ਵੀ ਸਟਿਚ ਕਰਵਾ ਸਕਦੇ ਹੋ, ਬਾਟਮ ਵੀ ਇਹ ਵਰਕ ਰਹੇਗਾ ਬਾਟਮ ਤੇ। ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਚਨੂਨ ਦਾ ਫੈਬਰਿਕ ਰਹੇਗਾ ਦੁਪੱਟੇ ਦਾ, ਚਨੂਨ ਦਾ ਦੁਪੱਟਾ ਜੀ। ਫੋਰ ਸਾਈਡ ਦੇਖੋ ਇਸ ਤਰ੍ਹਾਂ ਕਰਕੇ ਇਹਦੇ ਵਰਕ ਹੈ। ਸੇਮ ਬਾਰਡਰ, ਉਨਾ ਹੀ ਹੈਵੀ ਬਾਰਡਰ ਹੈ ਜੋ ਆਪਾਂ ਨੂੰ ਘੇਰੇ ਜਾਂ ਬਾਟਮ ਤੇ ਮਿਲ ਰਿਹਾ, ਸੇਮ ਦੁਪੱਟੇ ਦੇ ਵਿੱਚ ਵੀ ਬਹੁਤ ਹੀ ਹੈਵੀ। ਔਰ ਪਾਈਪਿੰਗ ਦੇ ਨਾਲ ਇਹਨੂੰ ਗੋਲਡਨ ਪਾਈਪਿੰਗ ਦੇ ਨਾਲ ਫਿਨਿਸ਼ ਕਰਿਆ ਹੋਇਆ ਜੀ। ਬਹੁਤ ਹੀ ਲੰਮਾ ਚੌੜਾ ਖੁੱਲਾ ਇਹ ਦੁਪੱਟਾ ਹੈ। ਫੋਰ ਸਾਈਡ ਫੁੱਲ ਵਰਕ ਹੈ ਦੁਪੱਟੇ ਦੇ। ਸ਼ਿਮਰ ਦੀ ਰਹੇਗੀ ਜੀ ਸ਼ਰਟ, ਕਰੇਪ ਦੀ ਬਾਟਮ ਔਰ ਚਨੂਨ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਦਾ ਓਨਲੀ 2700 ਰੁਪਏ ਰਹੇਗਾ ਜੀ। ਫ੍ਰੀ ਸ਼ਿਪਿੰਗ ਰਹੇਗੀ ਇੰਡੀਆ ਦੇ ਵਿੱਚ। ਇਹ ਵਾਲੇ ਸੂਟ ਵੀ ਔਰਗੈਂਜ਼ਾ ਤੇ ਹੈ ਜੀ। ਆਪਾਂ ਇਹਨੂੰ ਸ਼ਿਮਰ ਔਰਗੈਂਜ਼ਾ ਕਹਿ ਸਕਦੇ ਹਾਂ। ਸ਼ਿਮਰ ਜੋ ਔਰਗੈਂਜ਼ਾ ਦੇ ਵਿੱਚ ਹੈ, ਮਿਕਸ ਹੈ। ਸ਼ਾਈਨ ਦੇਖੋ ਤੁਸੀਂ ਇਹਦੇ ਫੈਬਰਿਕ ਦੀ। ਇਹ ਸਾਰਾ ਸੈਲਫ ਹੈ। ਜਿਹੜਾ ਇਹ ਫਰੰਟ ਤੇ ਹੈ ਨਾ, ਇਹ ਵਾਲਾ ਪੈਟਰਨ ਹੈ, ਦੇਖੋ ਛੋਟੀ ਛੋਟੀ ਬੁਣਤੀ, ਇਹ ਸੈਲਫ ਹੈ ਜੀ। ਫੈਬਰਿਕ ਰਹੇਗਾ ਇਹ ਸ਼ਿਮਰ ਔਰਗੈਂਜ਼ਾ। ਬਹੁਤ ਹੀ ਪਿਆਰਾ ਜਿਹਾ ਨੈਕ ਤੇ ਪੈਟਰਨ, ਮਸ਼ੀਨ ਵਰਕ ਹੈ ਜੀ। ਇਹਨੂੰ ਹੈਂਡ ਦੇ ਆਪਣਾ ਦਿੱਤਾ ਹੋਇਆ ਟੱਚ, ਹੈਂਡ ਵਰਕ ਨਾਲ ਛੋਟੇ ਛੋਟੇ ਪਰਲ ਲੱਗੇ ਹੋਏ ਆ। ਇਹ ਸਾਰੀ ਪਰਲ ਦੀ ਲਾਈਨ ਆ, ਦੇਖੋ ਆਊਟਿੰਗ ਜੋ ਕਰੀ ਹੋਈ ਹੈ। ਔਰ ਫਲਾਵਰ ਤੇ ਵੀ ਸਾਰੇ ਨੂੰ ਇਹ ਹਾਈਲਾਈਟ ਕਰਿਆ ਹੋਇਆ ਫਲਾਵਰ ਦੇ ਨਾਲ। ਇਹ ਨੈਕ ਤੇ ਪੈਟਰਨ ਬਣਿਆ ਹੋਇਆ ਜੀ। ਇੱਕ ਬਾਰਡਰ ਆਪਾਂ ਨੂੰ ਇਹਦੇ ਘੇਰੇ ਤੇ ਮਿਲੇਗਾ, ਇਹ ਬਾਰਡਰ ਮਿਲ ਜਾਏਗਾ।
ਫਰੰਟ ਤੇ ਵੀ ਮਿਲੇਗਾ ਤੇ ਬੈਕ ਦੇ ਘੇਰੇ ਤੇ ਵੀ ਮਿਲੇਗਾ। ਇਹ ਬੈਕ ਦਾ ਬਾਰਡਰ ਰਹੇਗਾ ਜੀ। ਫੈਬਰਿਕ ਦੇਖੋ ਤੁਸੀਂ, ਬਹੁਤ ਹੀ ਸ਼ਾਈਨ ਹੈ ਇਹਦੇ ਵਿੱਚ। ਔਰਗੈਂਜਾ ਹੈਗਾ ਜੀ ਇਹ ਆਪਣਾ, ਸ਼ਿਮਰ ਦੇ ਵਿੱਚ ਹੈ। ਇਹ ਰਹੇਗਾ ਜੀ ਆਪਣੀ ਸਲੀਵ ਵਾਸਤੇ ਬਾਰਡਰ। ਇਹ ਬਾਰਡਰ ਆਪਣੀ ਸਲੀਵ ਵਾਸਤੇ ਮਿਲ ਰਿਹਾ। ਇਹ ਰਹੇਗੀ ਸ਼ਰਟ ਜੀ, ਸਿਲਕ ਦੀ ਆਏਗੀ ਬਾਟਮ। ਦੇਖੋ ਜੀ, ਬਹੁਤ ਹੀ ਟ੍ਰੈਂਡ ਹੈ ਇਹਨਾਂ ਦੁਪੱਟਿਆਂ ਦਾ। ਫੋਰ ਸਾਈਡ ਇਸ ਤਰ੍ਹਾਂ ਕਰਕੇ ਬਾਰਡਰ ਬਣੇ ਹੋਏ ਸੇਮ ਜੋ ਸ਼ਰਟ ਤੇ ਬਣੇ ਹੋਏ ਆ। ਪੂਰਾ ਦੁਪੱਟਾ ਸੈਲਫ ਦੇ ਵਿੱਚ ਹੈ ਜੀ। ਫੈਬਰਿਕ ਵੀ ਸੇਮ ਹੀ ਰਹੇਗਾ, ਔਰਗੈਂਜਾ ਆਪਾਂ ਸ਼ਿਮਰ ਕਹਿ ਸਕਦੇ ਆ, ਟਿਸ਼ੂ ਕਹਿ ਸਕਦੇ ਆ। ਦੇਖੋ ਜੀ, ਇਸ ਤਰ੍ਹਾਂ ਕਰਕੇ ਇਹ ਸੈਲਫ ਹੈ ਸਾਰਾ ਔਰ ਫੋਰ ਸਾਈਡ ਇਹਦੇ ਨੂੰ ਲੈਸ ਦੀ ਫਿਨਿਸ਼ਿੰਗ। ਇਹਦਾ ਪ੍ਰਾਈਸ ਰਹੇਗਾ ਜੀ 2800। ਦੋ ਕਲਰ ਨੇ ਜੀ ਇਹਦੇ ਵਿੱਚ। ਇਹ ਰਹੇਗਾ ਸੈਕਿੰਡ ਕਲਰ। ਬਹੁਤ ਹੀ ਪਿਆਰਾ ਜਿਹਾ ਨੈਕ ਪੈਟਰਨ ਬਣਿਆ ਹੋਇਆ। ਜੋ ਆਪਾਂ ਨੂੰ ਫਲਾਵਰ ਇਹਦੇ ਵਿੱਚ ਥ੍ਰੈਡ ਦਾ ਕੰਟਰਾਸਟ ਸੇਮ ਆਪਾਂ ਨੂੰ ਬਾਟਮ ਦਾ ਮਿਲ ਜਾਏਗਾ ਜੀ। ਸਿਲਕ ਦਾ ਫੈਬਰਿਕ ਰਹੇਗਾ ਬਾਟਮ ਦਾ। ਇਹ ਰਹੇਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹਦਾ, ਗ੍ਰੀਨ ਕਲਰ ਹੈ ਜੀ। ਕੰਟਰਾਸਟ ਰਹੇਗਾ ਪੂਰਾ ਸੂਟ ਇਹ। 2800 ਜੀ ਇਹਦਾ ਪ੍ਰਾਈਸ ਆਏਗਾ। ਇਹ ਸੂਟ ਅਸੀਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਸ਼ੋਅ ਕਰ ਚੁੱਕੇ ਹਾਂ ਜੀ। ਜਿਹੜੇ ਪੀਸ ਰਹੇ ਸੀ ਉਹਨਾਂ ਨੂੰ ਪ੍ਰਾਈਸ ਦੇ ਰਹੇ ਹਾਂ ਜੀ ਲੋਹੜੀ ਕਰਕੇ। 2800 ਹੈ ਇਹਦਾ ਲਾਸਟ ਵਾਲੇ ਦਾ ਜੋ ਪ੍ਰਾਈਸ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਨਾ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ ਤੇ ਸੂਟ ਬਾਰੇ ਪੁੱਛ ਸਕਦੇ ਹੋ ਜੀ। ਫ੍ਰੀ ਸ਼ਿਪਿੰਗ ਰਹੇਗੀ ਜੀ ਇੰਡੀਆ ਦੇ ਵਿੱਚ। ਤੇ ਜੋ ਪਹਿਲੀ ਵਾਰੀ ਚੈਨਲ ਨੂੰ ਦੇਖ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਜੀ, ਕਮੈਂਟ ਕਰਿਆ ਕਰੋ ਜੀ ਕਿੱਦਾਂ ਦੀ ਲੱਗਦੀ ਸਾਡੀ ਕਲੈਕਸ਼ਨ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।